ਡੇਢ ਘੰਟਾ ਮੇਰੇ ਖਿਆਲ ਲੇਟ ਹੋ ਗਿਆ, ਕਿਉਂਕਿ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਮੈਂ ਅੱਜ ਤੱਕ ਆਪਣੇ ਕਿਸੇ ਪ੍ਰੋਗਰਾਮ ਤੇ ਲੇਟ ਨਹੀਂ ਹੋਇਆ, ਪਰ ਕੁਝ ਵਜ੍ਹਾ ਇਹੋ ਜਿਹੀ ਹੋਈ ਤੇ ਪਿੱਛੇ ਜਾਮ ਲੱਗ ਗਿਆ, ਤਾਂ ਕਰਕੇ ਮੈਂ ਲੇਟ ਹੋ ਗਿਆ। ਸੋ ਮਾਫੀ ਚਾਹੁੰਦਾ, ਮੈਨੂੰ ਉਮੀਦ ਹੈ ਕਿ ਤੁਸੀਂ ਮਾਫ ਵੀ ਕਰੋਗੇ। ਤੇ ਬਾਕੀ ਪਿੰਡ ਮਚਾਕੀ ਦੇ ਸਾਰੇ ਸੂਝਵਾਨ ਸੱਜਣੋ, ਮੇਰੀਆਂ ਭੈਣਾਂ, ਬਜ਼ੁਰਗ, ਦੋਸਤ ਤੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਤੇ ਸਾਡੇ ਬਾਪੂ ਜੀ ਵੱਡੇ ਸੇਖੋਂ ਸਾਹਿਬ, ਪਰਮਾਰ ਜੀ, ਬਲਾਕ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਔਰ ਧੰਨਵਾਦ। ਸਿਆਣੇ ਕਹਿੰਦੇ ਆ, ਜੇ ਕਿਸੇ ਬੰਦੇ ਦਾ ਪਤਾ ਕਰਨਾ ਹੋਵੇ ਵੀ ਕਿਹੋ ਜਿਹਾ ਜਾਂ ਉਹਦੇ ਕਰੈਕਟਰ ਦਾ ਪਤਾ ਕਰਨਾ ਹੋਵੇ ਕਿਹੋ ਜਿਹਾ, ਤਾਂ ਉਹਦਾ ਪਿੰਡ ਸਭ ਤੋਂ ਪਹਿਲਾਂ ਦੱਸਦਾ ਵੀ ਉਹ ਬੰਦਾ ਕਿਹੋ ਜਿਹਾ। ਅੱਜ ਬੜੀ ਖੁਸ਼ੀ ਹੋਈ ਕਿ ਸਾਰਾ ਪਿੰਡ, ਚਾਹੇ ਛੋਟਾ ਪਿੰਡ ਹੈ, ਪਰ ਬਹੁਤ ਤਾਦਾਦ ਦੇ ਵਿੱਚ ਲੋਕ ਆਏ ਤੇ ਇੰਨਾ ਨਿੱਘਾ ਸਵਾਗਤ ਕੀਤਾ। ਸੇਖੋਂ ਸਾਹਿਬ, thank you so much. ਇਹ ਤੁਹਾਡੀ ਇੱਥੇ ਪਿੰਡ ਦੀ ਜੋ ਇੱਜ਼ਤ ਬਣੀ ਹੈ ਤੁਹਾਡੀ, ਜਦ ਤੁਸੀਂ ਇਹਨਾਂ ਨੂੰ ਇੰਨਾ ਪਿਆਰ ਕਰਦੇ ਹੋ ਤਾਂ ਹੀ ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ। ਬਾਕੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਵੇਂ ਸੇਖੋਂ ਸਾਹਿਬ ਨੇ ਕਿਹਾ ਕਿ ਮੇਰੀ ਕੋਈ ਫਾਈਲ ਰਿਜੈਕਟ ਨਹੀਂ ਹੋਈ, ਕਿ ਮੈਂ ਬਹੁਤ ਮਾਨ ਸਾਹਿਬ ਦਾ ਚਹੇਤਾ ਤੇ ਹੁਣ ਹੋਰ ਵੀ ਇੱਕ ਚਹੇਤਾ ਆ ਗਿਆ। ਮੈਂ ਮੇਰਾ ਭਰਾ ਹੈ ਭਗਵੰਤ ਮਾਨ, ਅਸੀਂ ਬਚਪਨ ਤੋਂ ਇਕੱਠੇ ਆ, ਜਦੋਂ ਸਤਾਰਾਂ ਅਠਾਰਾਂ ਸਾਲਾਂ ਦੇ ਸੀਗੇ ਉਦੋਂ ਤੋਂ ਅੱਜ ਤੱਕ ਇਕੱਠੇ ਆ। ਇੱਕ ਮਿਸਾਲ ਹੁੰਦੀ ਹੈ, ਕਿਉਂਕਿ ਜਦੋਂ ਦੋਸਤੀਆਂ ਨਿਭਦੀਆਂ ਨੇ, ਜਾਂ ਕੋਈ ਦੋ ਸਾਲ, ਚਾਰ ਸਾਲ ਜਾਂ ਛੇ ਮਹੀਨਿਆਂ ਦੀ ਦੋਸਤੀ ਨਹੀਂ, ਇਹ ਘੱਟ ਤੋਂ ਘੱਟ ਤੀਹ ਸਾਲਾਂ ਦੀ ਦੋਸਤੀ ਹੈ। ਜੇ ਤੁਸੀਂ ਕਿਸੇ ਦੇ ਦੋਸਤ ਬਣਦੇ ਹੋ ਤਾਂ ਘੱਟ ਤੋਂ ਘੱਟ ਤੁਹਾਨੂੰ ਇੰਨੇ ਸਾਲ ਦੇਣੇ ਪੈਂਦੇ ਆ। ਸੋ ਮੈਂ ਪੂਰੀ ਪੂਰੀ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਕੋਈ ਵੀ ਤੁਹਾਡੇ ਇਲਾਕੇ ਦਾ ਕੰਮ ਹੋ, ਭਗਵੰਤ ਮਾਨ ਸਾਹਿਬ ਦਾ ਹੱਥ ਫੜ ਕੇ ਉਹਦੇ ਹਰੇ ਪੈਨ ਤੋਂ ਸਾਈਨ ਕਰਾਵਾਂਗੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਬਾਕੀ ਇਹ ਵੀ ਵਾਅਦਾ ਕਰਦਾ ਕਿ ਤੁਸੀਂ ਆਪਣੇ ਫਰੀਦਕੋਟ ਇਲਾਕੇ ਦੀ ਵੀਡੀਓ ਬਣਾ ਕੇ ਰੱਖ ਲਓ, ਜੇ ਆਉਣ ਵਾਲੇ ਪੰਜ ਸਾਲਾਂ ਵਿੱਚ ਜੇ ਨੁਹਾਰ ਨਾ ਬਦਲਤੀ ਤਾਂ ਕਹੋ। ਜਿਵੇਂ ਗੁਰਦੇਵ ਸਾਹਿਬ ਨੇ ਕਿਹਾ ਕਿ ਜਦੋਂ ਅਸੀਂ ਇਹਨਾਂ ਦੇ ਘਰ ਤੋਂ ਨਿਕਲੇ, ਇੱਕ ਬੜਾ ਵੱਡਾ ਜੰਗਲ ਟਾਈਪ ਇੱਥੇ ਜਿਹੜੀਆਂ ਪਹਾੜੀ ਕਿੱਕਰਾਂ ਜੀਆਂ ਸੀਗੀਆਂ। ਮੈਂ ਸੇਖੋਂ ਸਾਹਿਬ ਤੋਂ ਪੁੱਛਿਆ ਕਿ ਸੇਖੋਂ ਸਾਹਿਬ, ਇਹ ਜਗ੍ਹਾ ਵਿਹਲੀ ਪਈ ਹੈ, ਇਹ ਇਹ ਕਿਹਦੀ ਜਗ੍ਹਾ ਹੈ, ਸਰਕਾਰ ਦੀ ਹੈ ਜਾਂ? ਇਹਨਾਂ ਨੇ ਦੱਸਿਆ ਕਿ ਇੱਥੇ ਕਿਸੇ ਵੇਲੇ ਜਹਾਜ਼ ਉਡਾਉਂਦੇ ਸੀ ਮਹਾਰਾਜਾ ਸਾਹਿਬ। ਤੇ ਅਸੀਂ ਇਹ ਵੀ ਤੁਹਾਨੂੰ ਵਾਅਦਾ ਕਰਦੇ ਹਾਂ, ਸੇਖੋਂ ਸਾਹਿਬ ਦੇ ਨਾਲ ਮਿਲ ਕੇ ਇੱਥੇ ਦੁਬਾਰਾ ਜਹਾਜ਼ ਉਡਾਵਾਂਗੇ ਆਪਾਂ।
ਕੀਤੀ ਗਈ ਹੈ, ਦੂਜਾ ਰਾਉਂਡ ਹੈਗਾ ਕੈਂਪੇਨ।
ਹਾਂਜੀ, ਮਜਾਕੀ ਪਿੰਡ ਤੋਂ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਸੇਖੋਂ ਜੀ ਦੇ ਪਿੰਡ ਤੋਂ, ਜੱਦੀ ਪਿੰਡ ਤੋਂ ਕਰੀ ਹੈ ਜੀ, ਔਰ ਬਾਬਾ ਮਿਹਰ ਕਰੂਗਾ ਔਰ ਬਹੁਤ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਚੰਗਾ ਮਾਣ ਸਤਿ ਬਿਲਕੁਲ ਜੀ, ਉਹ ਸਾਡੇ ਨਾਲ ਹੀ ਨੇ ਜੀ, ਉਹਨਾਂ ਦੇ ਵਿਚਾਰ ਸਾਡੇ ਨਾਲ ਨੇ ਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਕਮੀ ਕਦੇ ਮਹਿਸੂਸ ਹੋ ਹੀ ਨਹੀਂ ਸਕਦੀ।
ਮਹਿਸੂਸ ਹੋ ਰਹੀ ਹੈ?
ਉਹ ਅ, ਸਾਡੇ ਵਿੱਚ ਹੀ ਨੇ, ਉਹਨਾਂ ਦੀ ਸੋਚ ਸਾਡੇ ਵਿੱਚ। ਬਿਲਕੁਲ ਜੀ, ਮੁੱਦੇ ਅ, ਆਪਣੇ ਜਿੰਨੇ ਐਮਐਲਏ ਸਾਹਿਬਾਨ ਨੇ, ਇਲਾਕਾ ਵਾਈਜ਼ ਦੇਖਾਂਗੇ, ਜਿਹੜੇ ਜਿਹੜੇ ਵੀ ਹੋਏ ਸਾਰੇ ਅ, ਕਰਾਂਗੇ ਜੀ। ਬਿਲਕੁਲ ਜੀ, ਜਿਹੜੇ ਅ, ਕਿਸਾਨਾਂ ਦਾ ਮੁੱਦਾ ਆਲਰੇਡੀ ਕਾਫੀ ਪਹਿਲਾਂ ਵੀ ਉਠਾਇਆ ਤੇ ਐਤਕੀ ਵੀ ਉਠਾਵਾਂਗੇ। ਤੇ ਬਾਕੀ ਬੰਦੀ ਸਿੰਘਾਂ ਦਾ ਤਾਂ ਇਹ ਹੈ ਕਿ ਅ, ਬੜਾ ਸੈਂਸਿਟਿਵ ਮੁੱਦਾ ਜੀ ਇਹ। ਪਰਮਾਤਮਾ ਜੋ ਵੀ ਅ, ਕਿਸੇ ਦੀ ਵੀ ਜਿਹੜੀਆਂ ਦੀ ਵੀ ਸਜ਼ਾਵਾਂ ਪੂਰੀਆਂ ਹੋਈਆਂ ਨੇ, ਉਹ ਉਹਨਾਂ ਨੂੰ ਅ, ਰਿਹਾ ਹੋਣਾ। ਬਹੁਤ ਚੰਗਾ ਲੱਗਿਆ ਜੀ, ਤੁਸੀਂ ਦੇਖ ਹੀ ਰਹੇ ਹੋ, ਬੜਾ ਲੋਕਾਂ 'ਚ ਉਤਸ਼ਾਹ ਹੈ ਔਰ ਬੜਾ ਚੰਗਾ ਲੱਗ ਰਿਹਾ।